ਬਚਪਨ ਤੋਂ ਆਉਂਦੇ ਹਾਂ, ਇੱਥੇ ਦੇ ਵਾਸੀ ਹਾਂ, ਇੱਥੇ ਵਿਆਹੇ ਹਾਂ, ਇੱਥੇ ਹੀ ਸਭ ਦੀ ਸੁਣਦਾ, ਸਭ ਦੀ ਸੁਣਦਾ।
ਹੂੰ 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 ਹੂੰ
ਅਸੀਂ ਵੀ ਅਰਦਾਸ ਲੈ ਕੇ ਦੁਬਾਰਾ ਆਏ ਹਾਂ ਬਾਬਾ ਜੀ ਕਿ ਸਾਡੀ ਵੀ ਅਰਦਾਸ ਸੁਣੋ।
ਹੂੰ
ਹੁਣ ਵੀ ਇਸੇ ਕਰਕੇ ਹੀ ਆਏ ਹਾਂ ਬਾਬਾ ਜੀ ਕਿ ਸਾਨੂੰ ਆ ਪੂਰੀ ਕਰੋ।
ਹੂੰ
ਘਰ 'ਚ ਸਿਹਤ ਨਹੀਂ ਠੀਕ ਕਿਸੇ ਦੀ, ਉਹਦੀ ਸਿਹਤ ਵਾਸਤੇ ਆ ਰਹੇ ਹਾਂ।
ਹੂੰ
ਹੈਗਾ, ਕਿਉਂ ਨਹੀਂ ਹੈਗਾ?
ਹੂੰ ਹੂੰ ਕਰਨਗੇ ਕਿਰਪਾ ਹੈ ਨਾ।
ਯਕੀਨ ਬਹੁਤ ਆ, ਬਹੁਤ ਯਕੀਨ ਆ। ਕਿਰਪਾ ਹੀ ਕਿਰਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਹੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਬਹੁਤ ਸਮਾਂ, ਬਚਪਨ ਤੋਂ ਆਉਂਦੇ ਹਾਂ, ਇੱਥੇ ਦੇ ਵਾਸੀ ਹਾਂ, ਇੱਥੇ ਵਿਆਹੇ ਹਾਂ, ਇੱਥੇ ਹੀ।
ਹੂੰ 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 ਕਿੰਨਾ ਕੁ ਆਨੰਦ ਆਉਂਦਾ ਜੀ ਜਦੋਂ ਇੱਥੇ ਆਉਂਦੇ ਆ, ਸੇਵਾ ਕਰਦੇ ਆ, ਬਾਣੀ ਸੁਣਦੇ?
ਹਾਂਜੀ, ਬਚਪਨ ਬਹੁਤ ਆਨੰਦ ਆਉਂਦਾ। ਬਾਬਾ ਦੀਪ ਸਿੰਘ ਜੀ ਸਭ ਦੀ ਸੁਣਦਾ, ਸਭ ਦੀ ਸੁਣਦਾ।
ਹੂੰ ਹੂੰ
ਅਸੀਂ ਵੀ ਅਰਦਾਸ ਲੈ ਕੇ ਦੁਬਾਰਾ ਆਏ ਹਾਂ ਬਾਬਾ ਜੀ ਕਿ ਸਾਡੀ ਵੀ ਅਰਦਾਸ ਸੁਣੋ।
ਹੂੰ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਸਭ ਕੁਝ ਹੁੰਦਾ
ਹੂੰ ਕੋਈ ਸਾਂਝੀ ਕਰੋਗੇ ਸਾਡੇ ਨਾਲ?
ਹੈ। ਹਾਂਜੀ, ਹੁਣ ਵੀ ਇਸੇ ਕਰਕੇ ਹੀ ਆਏ ਹਾਂ ਬਾਬਾ ਜੀ ਕਿ ਸਾਨੂੰ ਆ ਪੂਰੀ ਕਰੋ।
ਕੋਈ ਚੀਜ਼ ਸਾਂਝੀ? ਹੂੰ
ਘਰ 'ਚ ਸਿਹਤ ਨਹੀਂ ਠੀਕ ਕਿਸੇ ਦੀ, ਉਹਦੀ ਸਿਹਤ ਵਾਸਤੇ ਆ ਰਹੇ ਹਾਂ।
ਹੂੰ ਕਿੰਨਾ ਕੁ ਅ, ਯਕੀਨ ਹੈਗਾ ਬਾਬਾ ਦੀਪ ਸਿੰਘ?
ਯਕੀਨ ਹੈਗਾ, ਕਿਉਂ ਨਹੀਂ ਹੈਗਾ?
ਹੂੰ ਹੂੰ ਕਰਨਗੇ ਕਿਰਪਾ ਹੈ ਨਾ।
ਯਕੀਨ ਬਹੁਤ ਆ, ਬਹੁਤ ਯਕੀਨ ਆ। ਕਿਰਪਾ ਹੀ ਕਿਰਪਾ, ਕਿਰਪਾ ਹੀ ਕਿਰਪਾ।
ਹੂੰ ਕਹਿੰਦੇ ਵੀ ਅ, ਜਦੋਂ ਅ, ਇੱਥੇ ਆ ਕੇ chaupehra sahib ਕੱਟਣ ਲੱਗ ਜਾਓ ਨਾ, ਤਾਂ ਦੁੱਖ, ਦਰਦ, ਕਸ਼ਟ ਸਭ ਕੁਝ ਕੱਟਿਆ ਜਾਂਦਾ।
ਸਭ ਕੁਝ ਕੱਟਿਆ ਜਾਂਦਾ, ਸਭ ਕੁਝ ਭੁੱਲ ਜਾਂਦਾ ਜੀ।
ਹੂੰ ਕੋਈ ਕੋਈ ਕਮੀ ਨਹੀਂ ਰਹਿੰਦੀ ਸਰੀਰ।
ਕੋਈ ਕਮੀ ਨਹੀਂ ਰਹਿੰਦੀ ਜੀ, ਕੋਈ ਕਮੀ ਨਹੀਂ ਰਹਿੰਦੀ।
ਹੂੰ ਹੂੰ ਜੀ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਹੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਬਹੁਤ ਸਮਾਂ, ਬਚਪਨ ਤੋਂ ਆਉਂਦੇ ਹਾਂ, ਇੱਥੇ ਦੇ ਵਾਸੀ ਹਾਂ, ਇੱਥੇ ਵਿਆਹੇ ਹਾਂ, ਇੱਥੇ ਹੀ।
ਹੂੰ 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 ਕਿੰਨਾ ਕੁ ਆਨੰਦ ਆਉਂਦਾ ਜੀ ਜਦੋਂ ਇੱਥੇ ਆਉਂਦੇ ਆ, ਸੇਵਾ ਕਰਦੇ ਆ, ਬਾਣੀ ਸੁਣਦੇ?
ਹਾਂਜੀ, ਬਚਪਨ ਬਹੁਤ ਆਨੰਦ ਆਉਂਦਾ। ਬਾਬਾ ਦੀਪ ਸਿੰਘ ਜੀ ਸਭ ਦੀ ਸੁਣਦਾ, ਸਭ ਦੀ ਸੁਣਦਾ।
ਹੂੰ ਹੂੰ
ਅਸੀਂ ਵੀ ਅਰਦਾਸ ਲੈ ਕੇ ਦੁਬਾਰਾ ਆਏ ਹਾਂ ਬਾਬਾ ਜੀ ਕਿ ਸਾਡੀ ਵੀ ਅਰਦਾਸ ਸੁਣੋ।
ਹੂੰ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਸਭ ਕੁਝ ਹੁੰਦਾ
ਹੂੰ ਕੋਈ ਸਾਂਝੀ ਕਰੋਗੇ ਸਾਡੇ ਨਾਲ?
ਹੈ। ਹਾਂਜੀ, ਹੁਣ ਵੀ ਇਸੇ ਕਰਕੇ ਹੀ ਆਏ ਹਾਂ ਬਾਬਾ ਜੀ ਕਿ ਸਾਨੂੰ ਆ ਪੂਰੀ ਕਰੋ।
ਕੋਈ ਚੀਜ਼ ਸਾਂਝੀ? ਹੂੰ
ਘਰ 'ਚ ਸਿਹਤ ਨਹੀਂ ਠੀਕ ਕਿਸੇ ਦੀ, ਉਹਦੀ ਸਿਹਤ ਵਾਸਤੇ ਆ ਰਹੇ ਹਾਂ।
ਹੂੰ ਕਿੰਨਾ ਕੁ ਅ, ਯਕੀਨ ਹੈਗਾ ਬਾਬਾ ਦੀਪ ਸਿੰਘ?
ਯਕੀਨ ਹੈਗਾ, ਕਿਉਂ ਨਹੀਂ ਹੈਗਾ?
ਹੂੰ ਹੂੰ ਕਰਨਗੇ ਕਿਰਪਾ ਹੈ ਨਾ।
ਯਕੀਨ ਬਹੁਤ ਆ, ਬਹੁਤ ਯਕੀਨ ਆ। ਕਿਰਪਾ ਹੀ ਕਿਰਪਾ, ਕਿਰਪਾ ਹੀ ਕਿਰਪਾ।
ਹੂੰ ਕਹਿੰਦੇ ਵੀ ਅ, ਜਦੋਂ ਅ, ਇੱਥੇ ਆ ਕੇ chaupehra sahib ਕੱਟਣ ਲੱਗ ਜਾਓ ਨਾ, ਤਾਂ ਦੁੱਖ, ਦਰਦ, ਕਸ਼ਟ ਸਭ ਕੁਝ ਕੱਟਿਆ ਜਾਂਦਾ।
ਸਭ ਕੁਝ ਕੱਟਿਆ ਜਾਂਦਾ, ਸਭ ਕੁਝ ਭੁੱਲ ਜਾਂਦਾ ਜੀ।
ਹੂੰ ਕੋਈ ਕੋਈ ਕਮੀ ਨਹੀਂ ਰਹਿੰਦੀ ਸਰੀਰ।
ਕੋਈ ਕਮੀ ਨਹੀਂ ਰਹਿੰਦੀ ਜੀ, ਕੋਈ ਕਮੀ ਨਹੀਂ ਰਹਿੰਦੀ।
ਹੂੰ ਹੂੰ ਜੀ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ।
ਹੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਬਹੁਤ ਸਮਾਂ, ਬਚਪਨ ਤੋਂ ਆਉਂਦੇ ਹਾਂ, ਇੱਥੇ ਦੇ ਵਾਸੀ ਹਾਂ, ਇੱਥੇ ਵਿਆਹੇ ਹਾਂ, ਇੱਥੇ ਹੀ।
ਹੂੰ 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 ਕਿੰਨਾ ਕੁ ਆਨੰਦ ਆਉਂਦਾ ਜੀ ਜਦੋਂ ਇੱਥੇ ਆਉਂਦੇ ਆ, ਸੇਵਾ ਕਰਦੇ ਆ, ਬਾਣੀ ਸੁਣਦੇ?
ਹਾਂਜੀ, ਬਚਪਨ ਤੋਂ। ਬਹੁਤ ਆਨੰਦ ਆਉਂਦਾ। ਬਾਬਾ ਦੀਪ ਸਿੰਘ ਜੀ ਸਭ ਦੀ ਸੁਣਦਾ, ਸਭ ਦੀ ਸੁਣਦਾ।
ਹੂੰ ਹੂੰ
ਅਸੀਂ ਵੀ ਅਰਦਾਸ ਲੈ ਕੇ ਦੁਬਾਰਾ ਆਏ ਹਾਂ ਬਾਬਾ ਜੀ ਕਿ ਸਾਡੀ ਵੀ ਅਰਦਾਸ ਸੁਣੋ।
ਹੂੰ ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਸਭ ਕੁਝ ਹੁੰਦਾ
ਹੂੰ ਕੋਈ ਸਾਂਝੀ ਕਰੋਗੇ ਸਾਡੇ ਨਾਲ?
ਹੈ।
ਕੋਈ ਚੀਜ਼ ਸਾਂਝੀ?
ਹਾਂਜੀ, ਹੁਣ ਵੀ ਇਸੇ ਕਰਕੇ ਹੀ ਆਏ ਆ ਬਾਬਾ ਜੀ ਕਿ ਸਾਨੂੰ ਆ ਪੂਰੀ ਕਰੋ।
ਹੂੰ
ਘਰ 'ਚ ਸਿਹਤ ਨਹੀਂ ਠੀਕ ਕਿਸੇ ਦੀ, ਉਹਦੀ ਸਿਹਤ ਵਾਸਤੇ ਆ ਰਹੇ ਹਾਂ।
ਹੂੰ ਕਿੰਨਾ ਕੁ ਅ, ਯਕੀਨ ਹੈਗਾ ਬਾਬਾ ਦੀਪ ਸਿੰਘ?
ਯਕੀਨ ਹੈਗਾ, ਕਿਉਂ ਨਹੀਂ ਹੈਗਾ?
ਹੂੰ ਹੂੰ ਕਰਨਗੇ ਕਿਰਪਾ ਹੈ ਨਾ?
ਯਕੀਨ ਬਹੁਤ ਆ, ਬਹੁਤ ਯਕੀਨ ਆ। ਕਿਰਪਾ ਹੀ ਕਿਰਪਾ, ਕਿਰਪਾ ਹੀ ਕਿਰਪਾ।
ਹੂੰ ਕਹਿੰਦੇ ਵੀ ਅ, ਜਦੋਂ ਅ, ਇੱਥੇ ਆ ਕੇ chaupehra sahib ਕੱਟਣ ਲੱਗ ਜਾਓ ਨਾ, ਤਾਂ ਦੁੱਖ, ਦਰਦ, ਕਸ਼ਟ ਸਭ ਕੁਝ ਕੱਟਿਆ ਜਾਂਦਾ।
ਸਭ ਕੁਝ ਕੱਟਿਆ ਜਾਂਦਾ, ਸਭ ਕੁਝ ਭੁੱਲ ਜਾਂਦਾ ਜੀ।
ਹੂੰ ਕੋਈ ਕੋਈ ਕਮੀ ਨਹੀਂ ਰਹਿੰਦੀ ਸਰੀਰ।
ਕੋਈ ਕਮੀ ਨਹੀਂ ਰਹਿੰਦੀ ਜੀ, ਕੋਈ ਕਮੀ ਨਹੀਂ ਰਹਿੰਦੀ।
ਹੂੰ ਹੂੰ ਇਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।